ਮੇਰਾ ਨਾਮ ਕੁਲਦੀਪ ਸਿੰਘ, ਮੈਂ ਬਰਨਾਲਾ ਤੋਂ। ਮੈਂ ਪਿਛਲੇ ਕੁਝ ਸਾਲਾਂ ਤੋਂ ਸਰਕਾਰੀ ਨੌਕਰੀ ਲਈ ਤਿਆਰੀ ਕਰ ਰਿਹਾ ਸੀ। ਅੱਜ ਮੈਨੂੰ ਸੀ ਐਮ ਸਾਹਿਬ ਵੱਲੋਂ ਨਿਯੁਕਤੀ ਪੱਤਰ ਦਿੱਤਾ ਗਿਆ।
ਮੇਰਾ ਨਾਮ ਸੰਜੋਗ ਹੈ ਤੇ ਮੈਂ ਪਟਿਆਲਾ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੈਂ ਪਿਛਲੇ ਦੋ ਤੋਂ ਤਿੰਨ ਸਾਲਾਂ ਤੋਂ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰ ਰਹੀ ਸੀ ਤੇ ਅੱਜ ਮੈਨੂੰ ਬਤੌਰ Head Constable Bureau of Investigation ਵਿੱਚ ਸੀਐਮ ਸਾਹਿਬ ਤੋਂ ਨਿਯੁਕਤੀ ਪੱਤਰ ਮਿਲਿਆ ਹੈ।
ਇਹ ਨੌਕਰੀ ਮੈਨੂੰ ਪਿਛਲੇ ਦੋ ਸਾਲ ਦੀ ਸਖਤ ਮਿਹਨਤ ਕਰਨ ਤੋਂ ਬਾਅਦ ਮਿਲੀ ਹੈ। ਇਸ ਦੇ ਵਿੱਚ ਮੈਂ ਕਿਸੇ ਨੂੰ ਕੋਈ ਵੀ ਪੈਸਾ ਜਾਂ ਸਿਫਾਰਸ਼ ਕੁਛ ਨਹੀਂ ਦਿੱਤੀ।
ਸਾਰੇ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਜਾਂ ਕੋਈ ਵੀ ਅਚੀਵ ਕਰਨਾ ਆਪਣਾ ਡ੍ਰੀਮ ਔਖਾ ਨਹੀਂ ਹੈਗਾ, ਜਦ ਇਹੋ ਜਿਹੀ ਸਰਕਾਰ ਹੋਵੇ।
ਹਰ ਸਾਲ Punjab police ਦੇ ਵਿੱਚ ਵੱਖ-ਵੱਖ ਰੈਂਕਸ ਦੇ ਇੱਕੀ ਸੌ ਤੋਂ ਜ਼ਿਆਦਾ ਮੁੰਡੇ ਕੁੜੀਆਂ ਭਰਤੀ ਕੀਤੇ ਜਾਣਗੇ। ਅਠਾਰਾਂ ਸੌ constable, sub inspector, head constable. ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਤੇ ਜੂਨ 'ਚ ਰਿਟਨ ਟੈਸਟ ਹੋਊਗਾ, ਸਪਟੈਂਬਰ ਪੰਦਰਾਂ ਤੋਂ ਤੀਹ ਦੇ ਲਗਭਗ ਸਪਟੈਂਬਰ ਦੇ ਵਿੱਚ ਤੁਹਾਡਾ ਫਿਜ਼ੀਕਲ ਟੈਸਟ ਹੋਊਗਾ, ਅਕਤੂਬਰ ਨਵੰਬਰ 'ਚ ਤੁਹਾਨੂੰ ਨਿਯੁਕਤੀ ਪੱਤਰ ਮਿਲ ਜੂਗਾ ਹਰ ਸਾਲ।
ਤੇ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ
ਧੰਨਵਾਦ ਕਰਦੀ ਹਾਂ।
ਹਰ ਘਰ ਨੌਕਰੀ, ਹਰ ਘਰ ਰੋਜ਼ਗਾਰ, ਇਸੇ ਸੋਚ ਨੂੰ ਸੱਚ ਕਰਨ ਵੱਲ ਵਧ ਰਹੀ ਹੈ ਪੰਜਾਬ ਸਰਕਾਰ।